ਅਸੀਂ ਮੀਟਿੰਗ ਇਹ ਕਰ ਰਗੇ ਆ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੇਸੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦੋ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਅਕਾਲੀ ਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ ਗੱਟ ਕੇ ਕਰਾਂਗੇ ਪਾਰਟੀ ਤੱਕ ਨਹੀਂ ਕਰਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ ਇੱਕ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਤੇ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸ਼੍ਰੀ ਅਕਾਲਤਾਰ ਸਾਹਿਬ ਦੀ ਮਹੱਤਤਾ ਨਹੀਂ ਸਮਝਦਾ ਉਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਗੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲਤਾਰ ਸਾਹਿਬ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੰਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮੁਦਉ ਹੋਵਾਂਗੇ ਕਿ ਉਸ ਬਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਾਕਤ ਦੇ ਖਿਲਾਫ ਚੱਲ ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਅਸੀਂ ਤੇ ਅਰਦਾਸ ਕਰਦੇ ਹਾਂ ਅਸੀਂ ਖੱਤੇ ਬਹੁਤ ਕਮਾਮ ਦੇ ਕਿਸ਼ਾਂਤ ਨਾ ਪਾਰਾ ਬਾਰ ਹਰ ਕਿਰਪਾ ਕਰਕੇ ਬਖਸ਼ ਦੇ ਹਮ ਪਾਪੀ ਵੱਡ ਗੁਨਾਹ ਕਰ ਮਨੁੱਖ ਖਿੰਖਣ ਖਿੰਖਣ ਪੂਲਨ ਹਾਰਿਆ ਪਲ ਪਲ ਗਲਤੀ ਕਰਦਾ ਹੈ ਪਾਰਟੀ ਚਲਾਉਂਦੇ ਆ ਜਾਂ ਸਰਕਾਰ ਚਲਾਉਂਦੇ ਆ ਬਹੁਤ ਸਾਰੀਆਂ ਤਰਟੀਆਂ ਰਹਿ ਜਾਂਦੀਆਂ ਬਹੁਤ ਸਾਰੀਆਂ ਭਾਵਨਾਵਾਂ ਨੂੰ ਹਾਰਟ ਹੋ ਜਾਂਦਾ ਹੈ ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ ਗਾਇਬ ਗਾਏ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਵਤਾ ਰੱਖਦੇ ਆ ਹੋਇਆ ਸਾਨੂੰ ਵੀ ਚੁੱਪ ਰਹਿਣਾ ਪੈਂਦਾ ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਹਾਂ ਕਿ ਪਾਰਟੀ ਦਾ ਜਾਵਤਾ ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ ਗਿਲਾ ਹੈ ਕੋਮ ਕੋਈ ਹਾਰਟ ਹੋਈਆਂ ਗੱਲਾਂ ਨਹੀਂ ਜਿਹੜੀ ਕਟਨਾਵਾ ਵਾਪਰੀਆਂ ਤੇ ਸਾਨੂੰ ਕਿਰਪਾ ਕਰਕੇ ਇੱਥੇ ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਹੀ ਇੱਕ ਮਹਾਨਤਾ ਸਿੱਖ ਧਰਮ ਦੀ ਕਿਸੇ ਧਰਮ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਜਾਰੀ ਕੀਤਾ ਜਾਂਦਾ ਫਿਰ ਗਲਤ ਨੂੰ ਦੋਸ਼ੀ ਨੂੰ ਸੇਵਾ ਸਜਾਵੀ ਸੁਣਾਈ ਜਾਂਦੀ ਸੋ ਸਾਨੂੰ ਸੇਵਾ ਲੱਗੀ ਸੀ ਪਾ ਮੈਂ ਉਹਨੇ ਸਾਨੂੰ ਦੋਸ਼ੀ ਦੀ ਇਸ ਗੱਲ ਕਿਹੜੀ ਕੀਤਾ ਕਿ ਸਜ਼ਾ ਦਿੱਤੀ ਹੈ ਸਾਨੂੰ ਸੇਵਾ ਲੱਗੀ ਸੀ ਕੁਝ ਨੂੰ ਤਰਖਾਈਏ ਕੀਤੇ ਆ ਉਹ ਤਰਖਾਈਏ ਜੇ ਤਰਖਾ ਪੁੱਤ ਰਹੇ ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਇਸ ਕਰਕੇ ਕੜਾ ਪ੍ਰਸ਼ਾਦੀ ਦੇ ਹੁਕਮ ਹੋਇਆ ਸੀ ਜਦਾਂ ਅਰਦਾਸ ਕਰਾਉਡੀਓ ਕਰਾ ਕੇ ਆਏ ਜੀ ਜੀ ਤੁਹਾਡੇ ਵੱਲੋਂ ਹਾਂ ਪੱਕੀ ਹੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ ਲੇਕਿਨ ਦੂਸਰੇ ਪਾਸੋਂ ਹਜ ਤੱਕ ਕੋਈ ਹੰਗਾਰਾ ਨਹੀਂ ਮਿਲ ਪਾਰਿਆ ਕੀ ਸਮਝਦੇ ਹੋ ਮੇਰੀ ਬੇਨਤੀ ਹੈ ਜੀ ਦੇਖੋ ਤੁਸੀਂ ਬਹੁਤੀ ਚਿੰਤਾ ਜਾਈ ਨਾ ਕਰਿਆ ਕਰੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ ਇੱਕ ਕੌਮ ਦੀ ਪਾਰਟੀ ਹੈ ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ ਤੇ ਜੇ ਕੋਈ ਲੀਡਰ ਜਿਹੜਾ ਇਸ ਦੀ ਮਹੱਤਤਾ ਨਹੀਂ ਸਮਝਦਾ ਸੀ ਅਕਾਲ ਤਾ ਸਰ ਦੀ ਮਹੱਤਤਾ ਨਹੀਂ ਸਮਝਦਾ ਉਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ ਉਹਦੇ ਭਾਗਾਂ ਦੀ ਗੱਲ ਹੁੰਦੀ ਹੈ ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣਾਗੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੰਦੇ ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮਦਦੂ ਹੋਵਾਂਗੇ ਕਿ ਉਸ ਬਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ ਲੇਕਿਨ ਜਿਹੜੇ ਅਕਾਲ ਤਖਤ ਸਾਹਿਬ ਦੇ ਖਿਲਾਫ ਨਹੀਂ ਜਿnabla ਕਿ ਉਹਨਾਂ ਦੇ ਵੱਲੋਂ ਕਿਆ ਗੱਲ ਦੇ ਨਜ਼ਰਾਂ ਦੇ ਵਿੱਚ ਅਸਤੀਫੇ ਜਿਹੜੇ ਪ੍ਰਮਾਣ ਕੀਤੇ ਜਾ ਰਹੇ ਤੁਸੀਂ ਉਹਨਾਂ ਨੂੰ ਪੁੱਛਿਓ ਨਾ ਹਣ ਇਹ ਸਵਾਲ ਉਹਨਾਂ ਨੂੰ ਪੁੱਛਿਓ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ ਤੁਸੀਂ ਕਿਉਂ ਨਹੀਂ ਪ੍ਰਮਾਣ ਕੀਤੇ ਤੁਹਾਨੂੰ ਇਹ ਕਿਹਾ ਸੀ ਸਲੀਫੇ ਪ੍ਰਵਾਨ ਕਰੋ ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ ਤੁਸੀਂ ਕਿਉਂ ਨਹੀਂ ਕੀਤਾ ਸੀ ਉਹ ਜਵਾਬ ਦੇ ਸਕਦੇ ਮੈਂ ਨਹੀਂ ਦੇ ਸਕਦਾ ਅੱਜ ਵੀ ਮੀਟਿੰਗ ਚਾਹ ਹੈ ਜੀ ਸਾਡੀ ਮੀਟਿੰਗ ਇਹ ਹੈ ਜੀ ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਸੀ ਸ਼੍ਰੋਮਣੀ ਕਮੇਟੀ ਅਸੀਂ ਮੀਟਿੰਗ ਇਹ ਕਰ ਰਹੇ ਹਾਂ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੇਸੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਕਾਲਦਲ ਵਾਸਤੇ ਸਮਰਪਿਤ ਕਰੋ ਅਸੀਂ ਸ਼੍ਰੋਮਣੀ ਕਾਲਦਲੀ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ ਗੱਟ ਕੇ ਕਰਾਂਗੇ ਪਾਰਟੀ ਤਕਨੀਕ ਕਰਨ